ਇਹਨਾਂ ਦੇ ਵਿੱਚੋਂ ਜੇ ਦੇਖਿਆ ਜਾਵੇ ਅੱਗੇ ਫੀਮ ਦਾ ਰੌਲਾ ਬਹੁਤ ਪਿਆ ਵੀ ਇਹ ਚ ਕੈਮੀਕਲ ਹੈ, ਮੌਤਾਂ ਹੋ ਰਹੀਆਂ ਨੇ ਲੋਕਾਂ ਦੀਆਂ। ਇਹ ਵਾਕਿਆ ਹੀ ਇਹ ਗੱਲ ਸਹੀ ਹੈ ਵੀ ਕੋ ਪਾਉਂਦੇ ਨੇ ਇੱਕ ਮਾੜਾ ਮੋਟਾ ਸਮਾਨ ਮਿਕਸ ਅਪ ਕਰ ਦਿੰਦੇ ਨੇ ਵਿੱਚ ਇਹ?
ਫੀਮ ਮਿਲਦੀ ਤਾਂ ਹੈਗੀ ਜੀ, ਚੋਟੀ ਦੀ ਮਿਲਦੀ ਕਦੇ ਕਦਾਈ ਸਰੀ ਸੁਰੀ ਵੱਲੋਂ ਜੇ ਆ ਜੀ ਤਾਂ ਕੋਈ ਡਰਾਈਵਰ ਲੈ ਆਉਂਦਾ। ਇੱਥੇ ਤਾਂ ਦਈ ਆਉਂਦੇ ਵਿੱਚ ਕੈਮੀਕਲ ਪਾ ਪਾ ਸਪਰੇਆਂ ਸਪਰੂਆਂ ਮਾਰੀਆਂ ਹੁੰਦੀਆਂ।
ਹੂੰ ਹੂੰ
ਮਾੜੀ ਹੁੰਦੀ, ਮੱਚਦੀ ਨਹੀਂ ਪੂਰੀ ਮਚਾਇਆ।
ਹੂੰ ਹੂੰ
ਤੇ ਇਹਨਾਂ ਵੀ ਡੋਡੇ ਜਿਵੇਂ ਪਿੰਡ ਗੋਂਗਲੂ ਹੁੰਦੇ ਏਡੇ ਏਡੇ ਮਿਲਦੇ ਜੀ। ਇੱਧਰ ਡੋਡੇ ਬੜੇ ਵਧੀਆ ਮਿਲਦੇ, ਮਿਲਦੇ ਤਾਂ ਮਹਿੰਗੇ ਆ ਪਰ ਫੁੱਲ ਬੜੇ ਭਾਰੇ ਹੁੰਦੇ ਆ ਜੀ।
ਇਹ ਬੀਸੀ ਕਿੱਥੇ ਆਪਣੇ ਇੱਥੇ ਬੀਸੀ ਚ ਮਿਲਦੇ ਇੱਧਰ ਹੈ?
ਨਹੀਂ ਨਹੀਂ, ਡੋਡੇ ਤਾਂ ਇੱਥੇ ਵੀ ਮਿਲੀ ਜਾਂਦੇ ਆ ਜੀ।
ਉਹ ਇੱਥੇ ਮਿਲਦੇ, ਓਕੇ। ਹੂੰ
ਫੀਮ ਚੰਗੀ ਚੋਟੀ ਦੀ ਸਰੀ ਸੁਰੀ ਵੱਲੋਂ ਲੱਭਦੀ ਆ ਜੀ, ਇੱਧਰ ਨਹੀਂ ਇੰਨੀ ਵਧੀਆ ਆਉਂਦੀ, ਇੱਧਰ ਸਪਰੇਆਂ ਸਪਰੂਆਂ ਵੱਜੀਆਂ ਹੁੰਦੀਆਂ, ਗਾਂਦੀ ਹੁੰਦਾ ਜੀ ਜ਼ਿਆਦਾ, ਚੋਟੀ ਦੀ ਫੀਮ ਬਹੁਤ ਘੱਟ ਆਉਂਦੀ ਹੈ ਜੀ।
ਹੂੰ ਪਰ ਜਿਹੜੇ ਡੋਡੇ ਉਹ ਚ ਤਾਂ ਕੋਈ ਮਿਕਸ ਅਪ ਨਹੀਂ ਕਰ ਸਕਦਾ, ਫੀਮ ਚ ਤਾਂ ਕਰ ਸਕਦੇ ਨੇ।
ਨਹੀਂ, ਡੋਡਿਆਂ ਦਾ ਕੋਈ ਮਿਕਸ ਅਪ ਨਹੀਂ, ਬਸ ਧੋਤੇ ਨਾ ਹੋਣ, ਸੁੱਕੇ ਹੋਣ, ਵਿੱਚੋਂ ਖਸਕਾਸ ਕਾਲੀ ਕਿਰਦੀ ਹੋਵੇ ਤੇ ਮਿਸ਼ਰੀ ਪਾ ਕੇ ਪੀਸੇ ਹੋਣ।
ਹੂੰ ਅੱਛਾ, ਜਿਹੜੀ ਖਾਸ ਖਾਸ ਹੈ ਉਹ ਵੀ ਖਾਂਦੇ ਹੋ?